ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਬਹੁਤ ਹੀ ਵਧੀਆ ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ ਇੰਸਟਾਗ੍ਰਾਮ ਤੇ ਬਾਕੀ ਸੋਸ਼ਲ ਮੀਡੀਆ ਚੈਨਲਾਂ ਤੇ, ਕਿ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਨਾਲ ਸੰਬੰਧਿਤ ਆਪਾਂ ਛੋਟੇ ਛੋਟੇ ਕੁਐਸਚਨ, ਸਵਾਲ ਪੁੱਛਿਆ ਕਰਾਂਗੇ ਤੇ ਉਹਦੇ ਜਵਾਬ ਤੁਹਾਡੇ ਤੋਂ ਲਿਆ ਕਰਾਂਗੇ, ਜਿਹਦੇ ਬਾਰੇ ਤੁਸੀਂ ਪੂਰੀ ਰਿਸਰਚ ਵੀ ਕਰ ਸਕਦੇ ਹੋ। ਹਾਂ, ਜਦੋਂ ਸਵਾਲ ਪੁੱਛਣ ਤੋਂ ਪਹਿਲਾਂ ਜੋ ਤੁਸੀਂ ਆਪਦੇ ਗੁਰੂ ਪੀਰ ਬਾਰੇ ਪੜ੍ਹਨਾ ਚਾਹੋ, ਕਿਤੋਂ ਵੀ ਰਿਸਰਚ ਕਰਨਾ ਚਾਹੋ, ਕਰ ਸਕਦੇ ਹੋ। ਇਮਾਨਦਾਰੀ ਦੀ ਮਿਸਾਲ ਦਿੰਦੇ ਹੋਏ ਤੁਸੀਂ ਸਵਾਲ ਪੁੱਛਣ ਤੋਂ ਬਾਅਦ ਕਿਰਪਾ ਕਰਕੇ ਉਹਨੂੰ ਬਿਨਾਂ ਸਰਚ ਕੀਤੇ ਜਵਾਬ ਦੇਣ ਦੀ ਕੋਸ਼ਿਸ਼ ਕਰਨੀ ਹੈ, ਅਤੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਜਾਊਗਾ ਕਿ ਅਗਲੇ ਸੀਰੀਜ਼ ਕਿਸ ਗੁਰੂ ਸਾਹਿਬਾਨ ਨਾਲ ਰਿਲੇਟਡ ਹੋਊਗੀ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਉਹਨਾਂ ਬਾਰੇ ਪੜ੍ਹੋ, ਉਹਨਾਂ ਬਾਰੇ ਸੁਣੋ, ਉਹਨਾਂ ਬਾਰੇ ਗਿਆਨ ਪ੍ਰਾਪਤ ਕਰੋ, ਤਾਂ ਕਿ ਤੁਹਾਨੂੰ ਕਿਸੇ ਵੀ ਸਵਾਲ ਦੇ ਜਵਾਬ ਦੇਣ 'ਚ ਦਿੱਕਤ ਨਾ ਆਵੇ। ਹੌਲੀ ਹੌਲੀ ਇਸ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਕੋਸ਼ਿਸ਼ ਕਰਾਂਗੇ ਕਿ ਛੋਟੇ ਛੋਟੇ contest ਵੀ ਵਿੱਚ ਕੀਤੇ ਜਾਣ, ਜਿਹਦੇ 'ਚ ਛੋਟੇ ਛੋਟੇ ਇਨਾਮ ਵੀ ਰੱਖੇ ਜਾਣਗੇ, ਤਾਂ ਕਿ ਸੰਗਤ ਨੂੰ ਵੀ ਹੌਸਲਾ ਮਿਲੇ ਅਤੇ ਇੱਕ ਕਰੇਜ਼ ਬਣਿਆ ਰਹੇ, ਇੱਕ ਉਤਸ਼ਾਹ ਬਣਿਆ ਰਹੇ ਕਿ ਹਾਂ, ਸਾਡਾ ਪ੍ਰੋਤਸਾਹਨ ਕੀਤਾ ਜਾਂਦਾ, ਐਪਰੀਸ਼ੀਏਟ ਕੀਤਾ ਜਾਂਦਾ ਸਾਨੂੰ। ਅਤੇ ਇਸ ਕਰਕੇ ਸ਼ੁਰੂ ਕਰਾਂਗੇ ਆਪਣੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ। ਗੁਰੂ ਨਾਨਕ ਦੇਵ ਜੀ ਦੇ ਰਿਲੇਟਡ ਕੁਐਸਚਨ, ਸਵਾਲ ਅਸੀਂ ਪੁੱਛਾਂਗੇ। ਇੱਕ ਇੱਕ ਕਰਕੇ ਸਵਾਲ ਪੁੱਛੇ ਜਾਣਗੇ। ਤਕਰੀਬਨ ਉਹਨਾਂ ਦੇ ਜਨਮ ਤੋਂ ਲੈ ਕੇ ਅਤੇ ਉਹਨਾਂ ਦੇ ਜੋਤੀ ਜੋਤ ਸਮਾਉਣ ਤੱਕ ਜਿੰਨੇ ਵੀ ਕਿਰਿਆਵਾਂ ਉਹਨਾਂ ਨੇ ਕੀਤੀਆਂ, ਜੋ ਜੋ ਘਟਨਾਵਾਂ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਹੋਈਆਂ, ਉਹਨਾਂ ਨੂੰ ਲੈ ਕੇ ਸਵਾਲ ਜਵਾਬ ਹੋਣਗੇ। ਅਤੇ ਪਹਿਲਾਂ ਸ਼ੁਰੂ ਸ਼ੁਰੂ ਤੋਂ ਨੋਰਮਲ ਸੌਖੇ ਸਵਾਲ ਪੁੱਛੇ ਜਾਣਗੇ, ਫਿਰ ਹੌਲੀ ਹੌਲੀ ਇਹਦਾ ਲੈਵਲ ਵਧਾਇਆ ਜਾਊਗਾ, ਮੀਡੀਅਮ ਅਤੇ ਕੰਪਲੀਕੇਟਡ ਸਵਾਲ ਵੀ ਵਿੱਚ ਆਉਣਗੇ। ਹਾਂ, ਅਸੀਂ ਇੰਨਾ ਜ਼ਰੂਰ ਕਵਾਂਗੇ ਕਿ ਕੰਪਲੀਕੇਟਡ ਸਵਾਲਾਂ ਦੇ ਵਿੱਚ ਅਸੀਂ ਇਨਾਮ ਵੀ ਰੱਖਾਂਗੇ ਅਤੇ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਸੰਗਤ ਇਹਨਾਂ ਦੇ ਜਵਾਬ ਦੇਵੇ। ਇਹ ਸੀਰੀਜ਼ ਚਲਾਉਣ ਦਾ ਮਕਸਦ ਕੋਈ ਇਨਾਮ ਵੰਡਣਾ ਜਾਂ ਇਹ ਗੱਲ ਪੱਕੀ ਨਹੀਂ ਹੈ। ਵੱਧ ਤੋਂ ਵੱਧ ਧਰਮ ਪ੍ਰਚਾਰ ਦੀ ਗੱਲ ਕਰਨੀ ਇਸ ਸੀਰੀਜ਼ ਦਾ ਮਕਸਦ ਹੈ, ਅਤੇ ਸਿਰਫ ਸਿੱਖ ਧਰਮ ਦੇ ਰਿਲੇਟਡ ਨਹੀਂ, ਹਿੰਦੂ, ਮੁਸਲਮ, ਸਿੱਖ, ਈਸਾਈ, ਤਕਰੀਬਨ ਸਾਰੇ ਧਰਮਾਂ ਦੀ ਇੱਕ ਇੱਕ ਸੀਰੀਜ਼ ਆਇਆ ਕਰੂਗੀ। ਸਟਾਰਟ ਅਸੀਂ ਗੁਰੂ ਸਾਹਿਬਾਨ ਤੋਂ ਤਾਂ ਕਰਨ ਲੱਗੇ ਹਾਂ ਕਿ ਸਰਬ ਸਾਂਝੇ ਗੁਰੂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ, ਅਤੇ ਇਸ ਕਰਕੇ ਅਗਲਾ ਅਗਲੀ ਵੀਡੀਓ ਆਉਣ ਤੋਂ ਪਹਿਲਾਂ ਤੁਸੀਂ ਜਿੰਨਾ ਗੁਰੂ ਸਾਹਿਬ ਬਾਰੇ ਜਾਣ ਸਕਦੇ ਹੋ, ਕਿਰਪਾ ਕਰਕੇ ਵੱਧ ਤੋਂ ਵੱਧ ਜਾਣਕਾਰੀ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।